ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀਆਂ ਲਾਸ਼ਾਂ ਨੂੰ ਸੂਬਾ ਸਰਹੰਦ ਨੇ ਸ਼ਹੀਦ ਕਰਨ ਤੋਂ ਬਾਅਦ ਸੁੱਟ ਦਿੱਤਾ ਸੀ। ਇਸ ਜਗ੍ਹਾ ਦੇ ਉੱਪਰ ਪਹਿਲਾਂ ਜੰਗਲ ਹੋਇਆ ਕਰਦਾ ਸੀਗਾ। ਇਹ ਥੜੇ ਜਿਹੜੇ ਤੁਸੀਂ ਦੇਖ ਰਹੇ ਹੋ, ਤਿੰਨ ਥੜੇ, ਇਹ ਸਾਹਮਣੇ ਮਾਤਾ ਗੁਜਰ ਕੌਰ ਜੀ ਦਾ ਥੜਾ ਹੈਗਾ ਤੇ ਇਹ ਤਿੰਨ ਥੜੇ ਆ। ਅੱਗੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਦੋ ਥੜੇ ਬਣੇ ਹੋਏ ਆ। ਜਦੋਂ ਉਹਨਾਂ ਦੀਆਂ ਲਾਸ਼ਾਂ ਨੂੰ ਇਸ ਜੰਗਲ ਦੇ ਵਿੱਚ ਸੁੱਟ ਦਿੱਤਾ, ਇੱਥੋਂ ਦੀ ਇੱਕ ਹੰਸਲੀ ਨਦੀ ਵਗਦੀ ਸੀ, ਹੰਸਲੀ ਨਦੀ ਦਾ ਕਿਨਾਰਾ ਸੀਗਾ। ਪਹਿਲਾਂ ਇੱਥੇ ਜੰਗਲ ਹੋਇਆ ਕਰਦਾ ਸੀਗਾ, ਜੰਗਲ ਦੇ ਵਿੱਚ ਸੁੱਟ ਦਿੱਤਾ ਵੀ ਤਾਂ ਜੋ ਇਹਨਾਂ ਦੀਆਂ ਲਾਸ਼ਾਂ ਨੂੰ ਸ਼ੇਰ ਵਗੈਰਾ ਖਾ ਜਾਣ। ਤਾਂ ਇੱਕ ਬੱਬਰ ਸ਼ੇਰ ਨੇ ਉਹਨਾਂ ਦੀਆਂ ਲਾਸ਼ਾਂ ਦੀ ਅਠਤਾਲੀ ਘੰਟੇ ਇਸ ਜਗ੍ਹਾ ਦੇ ਉੱਪਰ ਰਾਖੀ ਕੀਤੀ ਸੀਗੀ। ਅਤੇ ਤੁਹਾਨੂੰ ਹੰਸਲਾ ਨਦੀ ਦਾ ਵੀ ਉਹ ਜਗ੍ਹਾ ਦਿਖਾਉਣੀ ਆ ਜਿੱਥੋਂ ਦੀ ਹੰਸਲਾ ਹੰਸਲਾ ਨਦੀ ਵਗਦੀ ਸੀਗੀ। ਉਹਦਾ ਵੀ ਇਸ ਨਿਸ਼ਾਨ ਆ ਜਿਹੜਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਸੰਭਾਲ ਕੇ ਰੱਖੇ ਨੇ, ਉਹ ਵੀ ਦਿਖਾਉਣੇ ਆ ਤੁਹਾਨੂੰ। ਇਸ ਜਗ੍ਹਾ ਦੇ ਉੱਪਰੋਂ ਦੀ ਪਹਿਲਾਂ ਹੰਸਲਾ ਨਦੀ ਵਗਦੀ ਹੁੰਦੀ ਸੀਗੀ, ਜੰਗਲ ਘੋਰ ਜੰਗਲ ਸੀਗਾ। ਇਹ ਹੰਸਲਾ ਨਦੀ ਦੇ ਉਹ ਨਿਸ਼ਾਨ ਨੇ ਜਿੱਥੇ ਇਹ ਜਗ੍ਹਾ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੀ ਹੈ, ਬਣਾਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।